ਗੁਰਸਿੱਖ ਅਰਦਾਸ ਕਿਸ ਅੱਗੇ ਕਰੇ? ਹਾਂਜੀ, ਇਹ ਇਹਦੇ ਵਿੱਚ ਪ੍ਰਥਮ ਵਾਹਿਗੁਰੂ ਸਿਮਰ ਕੇ ਜਾਂ ਪ੍ਰਥਮ ਭਗਵਤੀ ਸਿਮਰ ਕੇ। ਸਿੱਖ ਰਹਿਤ ਮਰਿਆਦਾ ਵਿੱਚ ਦੋਗਲਾਪਨ ਨੋਟ ਕੀਤਾ ਹੈ। ਗੁਰਮਤਿ ਦੀ ਰਹਿਣੀ ਸਿਰਲੇਖ ਹੇਠ ਲਿਖਿਆ ਹੈ, ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਨਹੀਂ ਕਰਨੀ। ਦਸ ਗੁਰੂ ਸਾਹਿਬਾਨ ਨੂੰ ਇੱਕੋ ਜੋਤ ਦਾ ਪ੍ਰਕਾਸ਼ ਇੱਕੋ ਰੂਪ ਕਰਕੇ ਮੰਨਣਾ। ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ। ਨੋਟ ਕਰਿਓ, ਵਾਹਿਗੁਰੂ ਅੱਗੇ ਅਰਦਾਸ ਕਰੇ। ਗੁਰੂ ਦਾ ਸਿੱਖ ਜਨਮ ਤੋਂ ਲੈ ਕੇ ਦੇਹਾਂਤ ਤੱਕ ਗੁਰ ਮਰਿਆਦਾ ਕਰੇ। ਵਾਹਿਗੁਰੂ ਅੱਗੇ ਅਰਦਾਸ, ਇਹ ਗੁਰੂ ਗ੍ਰੰਥ ਬਾਣੀ ਵੀ ਕਹਿੰਦੀ ਹੈ ਕਿ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਤਾਂ ਅਸੀਂ ਭਗਵਤੀ ਦਾ ਅਰਥ ਜਦੋਂ ਉੱਥੇ ਪੜ੍ਹਦੇ ਹਾਂ ਤਾਂ ਉਹ ਤਾਂ ਦੇਵੀ ਦੁਰਗਾ ਹੀ ਸਾਬਤ ਹੁੰਦਾ ਹੈ। ਤਾਂ ਇਹ ਗੁਰ ਇਹ ਜੋ ਅਰਦਾਸ ਅਕਾਲ ਤਖਤ ਦੀ ਪ੍ਰਵਾਨਿਤ ਰਹਿਤ ਮਰਿਆਦਾ ਜੋ ਤੁਸੀਂ ਦੱਸਦੇ ਹੋ, ਉਹਦੇ ਤੇ ਅਰਦਾਸ ਵਾਹਿਗੁਰੂ ਅੱਗੇ ਹੋਣੀ ਚਾਹੀਦੀ ਹੈ, ਨਾ ਕਿ ਪ੍ਰਥਮ ਭਗਵਤੀ ਸਿਮਰ ਕੇ। ਸੋ ਇਹ ਅਰਦਾਸ ਜੋ ਹੈ ਇਹ ਸਾਨੂੰ ਜ਼ਰੂਰ ਇਹਦਾ ਮੁਖੜਾ ਬਦਲਣਾ ਪਵੇਗਾ।
ਸਰਦਾਰ ਦਲਬੀਰ ਸਿੰਘ ਜੀ, ਆਮ ਵਿਦਵਾਨ ਕਹਿੰਦੇ ਨੇ ਕਿ ਭਗੌਤੀ ਦਾ ਲਫ਼ਜ਼ ਜਿਹੜਾ ਹੈ ਕਿਰਪਾਨ ਹੈ, ਸ਼ਕਤੀ ਹੈ। ਇੱਥੇ ਕਿਰਪਾਨ ਨਾਲ ਸਿੱਖ ਨੂੰ ਜੋੜਿਆ ਗਿਆ, ਸ਼ਕਤੀ ਨਾਲ ਜੋੜਿਆ ਗਿਆ।
ਇਸ ਮੁਤਲਕ ਉਹਨਾਂ ਨੂੰ ਜ਼ਰੂਰ ਇਹ ਕਹਿਣਾ ਬਣਦਾ ਹੈ ਕਿ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਭਗਵਤੀ ਦੇ ਛੇ ਅਰਥ ਲਿਖੇ ਨੇ। ਪਹਿਲਾ ਅਰਥ ਉਹਨਾਂ ਨੇ ਭਗਵਤ ਭਗਤ ਜਾਂ ਕਰਤਾਰ ਦਾ ਉਪਾਸ਼ਕ ਲਿਖਿਆ ਹੈ, ਜਿਹਦੇ 'ਚ ਉਹਨਾਂ ਨੇ ਉਹ ਗੁਰੂ ਗ੍ਰੰਥ ਸਾਹਿਬ ਪੰਕਤੀਆਂ ਕੋਟ ਕੀਤੀਆਂ ਨੇ। ਸੋ ਭਗਵਤੀ ਜੋ ਭਗਵੰਤੈ ਜਾਣੈ, ਸਾਧ ਸੰਗ ਪਾਪਾਂ ਮਲ ਧੋਵੈ, ਤਿਸ ਭਗਵਤੀ ਕੀ ਮਤ ਉੱਤਮ ਹੋਵੈ। ਇਹਨਾਂ ਪੰਕਤੀਆਂ 'ਚ, ਗੁਰੂ ਗ੍ਰੰਥ ਸਾਹਿਬ ਪੰਕਤੀਆਂ 'ਚ ਭਗਵਤੀ ਦਾ ਅਰਥ ਹੈ ਉਹ ਮਨੁੱਖ ਜਿਹੜਾ ਕਿ ਸਾਧ ਸੰਗ ਵਿੱਚ ਜਾਂਦਾ ਹੈ ਤੇ ਉੱਥੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਹੈ ਮਨੁੱਖ ਭਗਵਤੀ। ਜੇ ਭਗਵਤੀ ਲਫ਼ਜ਼ ਅਸੀਂ ਕਿਸੇ ਮਨੁੱਖ ਨੂੰ ਹੀ ਪਹਿਲੇ ਜਪਣਾ ਹੈ, ਨਾਮ ਜਪਣ ਵਾਲੇ ਨੂੰ, ਤਾਂ ਗੁਰੂ ਨਾਨਕ ਸਾਹਿਬ ਨਾਮ ਪਹਿਲਾਂ ਕਿਉਂ ਲਈਏ? ਪ੍ਰਥਮ ਗੁਰੂ ਨਾਨਕ ਸਿਮਰ ਲੈ। ਸੋ ਭਗਵਤੀ ਦਾ ਅਰਥ ਉੱਥੇ ਇਹ ਨਹੀਂ ਹੈ ਕਿ ਦੇਵੀ ਦੇਵੀ ਪ੍ਰਥਮ ਭਗਵਤੀ ਸਿਮਰ ਕੇ ਜਿੱਥੇ ਅਸੀਂ ਅਰਥ ਕਰਦੇ ਹਾਂ ਉੱਥੇ ਦੇਵੀ ਦੁਰਗਾ ਦਾ ਪਾਠ ਲਿਖਿਆ, ਕਿਉਂਕਿ ਇਹ ਜਿਸ ਰਚਨਾ ਚੰਡੀ ਦੀ ਵਾਰ ਜਾਂ ਦੁਰਗਾ ਕੀ ਵਾਰ ਜਾਂ ਵਾਰ ਸ੍ਰੀ ਭਗਵਤੀ ਜੀ ਕੀ ਜੋ ਪਹਿਲੀ ਪੌੜੀ ਹੈ ਪ੍ਰਥਮ ਭਗਵਤੀ ਸਿਮਰ ਕੇ, ਉਹਦੀ ਆਖਰੀ ਪੌੜੀ ਜਿਹੜੀ ਹੈ ਉਹ ਪੜ੍ਹ ਲਓ। ਉੱਥੇ ਲਿਖਿਆ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਹਨੇ ਇਕਾਇਆ, ਪੌੜੀ ਨੰਬਰ ਪਚਵੰਜਾ ਆਖਰੀ ਪੌੜੀ। ਔਰ ਸਭੇ ਪੌੜੀਆਂ ਦਾ ਮਤਲਬ ਕਿ ਸਾ ਇੱਕ ਤੋਂ ਲੈ ਕੇ ਪਚਵੰਜਾ ਤੱਕ ਸਾਰੀਆਂ ਪੌੜੀਆਂ ਇਹ ਦੁਰਗਾ ਦਾ ਪਾਠ ਹੈ। ਤਾਂ ਭਗਵਤੀ ਦਾ ਅਰਥ ਅਸੀਂ ਦੁਰਗਾ ਹੀ ਲਵਾਂਗੇ। ਹਾਂ, ਉਹਦੇ 'ਚ ਇੱਕ ਹੋਰ ਵੀ ਪੰਕਤੀ ਆਉਂਦੀ ਹੈ, ਲਈ ਭਗਵਤੀ ਦੁਰਗ ਸ਼ਾਹ।
ਤਾਂ ਉਹਨੇ ਭਗਵਤੀ ਉੱਤੇ ਕਿਰਪਾਨ ਦਾ ਅਰਥ ਹੁੰਦਾ। ਪਰ ਜਦੋਂ ਅਸੀਂ ਪ੍ਰਕਰਨ ਅਨੁਸਾਰ ਰੈਫਰੈਂਸ ਟੂ the context ਜਦੋਂ ਅਰਥ ਕਰਾਂਗੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਪੰਕਤੀਆਂ ਨੇ, ਉੱਥੇ ਭਗਵਤੀ ਰੱਬ ਦਾ ਭਗਤ, ਇੱਥੇ ਜੋ ਪ੍ਰਥਮ ਭਗਵਤੀ ਸਿਮਰ ਕੇ, ਇੱਥੇ ਭਾਈ ਕਾਹਨ ਸਿੰਘ ਨੇ ਸਪਸ਼ਟ ਲਿਖਿਆ ਹੋਇਆ ਕਿ ਪ੍ਰਥਮ ਭਗਵਤੀ 'ਚ ਅਰਥ ਮਹਾਕਾਲ ਹੈ। ਜੇ ਵਾਰ ਤੇਰੀ ਭਗਵਤੀ ਜੀ ਕੀ ਉੱਥੇ ਅਰਥ ਕਰੋਗੇ, ਉੱਥੇ ਵਾਰ ਦੁਰਗਾ ਕੀ ਹੈ। ਸੋ ਇਹ ਕਈ ਅਰਥ ਉਹਨਾਂ ਨੇ ਲਿਖੇ ਨੇ, ਜਿਨ੍ਹਾਂ ਕੋਈ ਭੁਲੇਖਾ ਪੈਂਦਾ ਹੋਵੇ ਮਹਾਨ ਕੋਸ਼ ਖੋਲ ਕੇ ਵੇਖ ਲੈਣ।